ਸਾਡੇ ਆਗੂਆਂ ਤੇ ਝੂਠੇ ਪਰਚੇ ਰੱਦ ਕਰਾ ਕੇ ਜਾਵਾਂਗੇ।
ਕੀ ਹੈ ਪੂਰੀ ਜਾਣਕਾਰੀ, ਆਓ ਦੇਖਦੇ ਤੀਸਰੇ ਦਿਨ ਬਿਹਾਰੀ ਸਮਾਜ ਦੋ ਦਿਨ ਵਰਤ ਰੱਖ ਕੇ ਤੀਸਰੇ ਦਿਨ ਔਰਤਾਂ ਦੀ ਅਰਘ ਦੇ ਕੇ ਵਰਤ ਖੋਲ੍ਹਦੀਆਂ ਹਨ।
ਸਾਡੇ ਆਗੂਆਂ ਤੇ ਝੂਠੇ ਪਰਚੇ ਦਰਜ ਕਰਨ ਵਾਲੀ ਹਕੂਮਤ ਮੁਰਦਾਬਾਦ। ਸਾਡੇ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਸਾਡੇ ਆਗੂਆਂ ਤੇ ਝੂਠੇ ਪਰਚੇ ਰੱਦ ਕਰਾ ਕੇ ਜਾਵਾਂਗੇ। ਸਾਡੇ ਆਗੂਆਂ ਤੇ ਝੂਠੇ ਪਰਚੇ ਦਰਜ ਕਰਨ ਵਾਲੀ ਹਕੂਮਤ ਮੁਰਦਾਬਾਦ। ਸਾਡੇ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪਣੀ ਰਾਖੀ ਦੀ ਕਰੋ ਤਿਆਰੀ। ਇਕੱਠੀ ਹੋ ਕੇ ਜਨਤਾ ਸਾਰੀ, ਸਾਡੇ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਸਾਡੇ ਆਗੂਆਂ ਤੇ ਝੂਠੇ ਪਰਚੇ ਪਾਉਣ ਵਾਲੀ ਇੱਥੋਂ ਦੀ ਹਕੂਮਤ ਮੁਰਦਾਬਾਦ। ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ।
ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਹਰਜਿੰਦਰ ਸਿੰਘ, ਬੀਕੇਯੂ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਜੀ ਮੈਂ।
ਅਹ ਕੀ ਮਾਮਲਾ ਹੈਗਾ ਅੱਜ ਜਿਹੜਾ ਧਰਨਾ ਦਿੱਤਾ ਜਾ
ਮਾਮਲਾ ਅੱਜ ਦੇਖੋ, ਇੱਕ ਪਰਿਵਾਰਕ ਮਾਮਲਾ ਹੈ, ਸਾਡੇ ਆਗੂ ਨਾਲ ਸੰਬੰਧਿਤ ਹੈਗਾ ਰਾਮਕੋਟ ਗੁਰੂ ਦਾ। ਉਹਦੀ ਭਤੀਜ ਨੂੰਹ ਹੈ, ਉਹਦੇ ਭਾਈ ਲਛਮਣ ਸਿੰਘ ਦੀ ਨੂੰਹ ਹੈ ਸੁਖਜਿੰਦਰ ਕੌਰ, ਜਿਹਨੇ ਪਿਛਲੇ ਮਹੀਨੇ ਇਸੇ ਮਹੀਨੇ ਦੀ ਨੌਂ ਤਰੀਕ ਨੂੰ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਹਦਾ ਕਾਰਨ ਕਰਕੇ ਉਹ ਛੱਬੀ ਤਰੀਕ ਦੀ ਰਾਤ ਤੱਕ ਡੀਐਮਸੀ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਲੜਦੀ ਅੰਤ ਉਹਦੀ ਜ਼ਿੰਦਗੀ ਦਾ ਅੰਤ ਹੋ ਗਿਆ, ਉਹ ਹਾਰ ਗਈ ਜ਼ਿੰਦਗੀ ਦੇ ਹੱਥ ਤੋਂ। ਉਹਦੀ ਮੌਤ ਤੋਂ ਬਾਅਦ ਉਹਦੇ ਪਰਿਵਾਰ ਨੇ, ਜਿਹੜਾ ਪਰਿਵਾਰ ਨੇ ਸੱਚੀਓ ਦੇਖਭਾਲ ਕਰਨੀ ਹੁੰਦੀ ਹੈ, ਉਸੇ ਰਾਤ ਜਾ ਕੇ ਉਹਦੀ ਸਾਂਭ ਡੈੱਡ ਬੋਡੀ ਲੈ ਕੇ ਇੱਥੇ ਆਪਣੇ ਬਠਿੰਡੇ ਦੀ ਮੋਰਚਰੀ ਦੇ ਵਿੱਚ ਲਿਆ ਕੇ ਰੱਖ ਲਈ। ਬਠਿੰਡੇ ਮੋਰਚਰੀ 'ਚ ਰੱਖਣ ਤੋਂ ਬਾਅਦ ਅਸੀਂ ਵੀ ਇੱਥੇ ਹਾਜ਼ਰ ਹਾਂ, ਅਧਿਕਾਰੀ ਵੀ ਸਾਰੇ ਆਏ ਹੈ। ਉਹਦੀ ਵੀਡੀਓ ਇੱਕ ਬਹੁਤ ਚੱਲ ਰਹੀ ਹੈ ਕੁੜੀ ਦੇ, ਤੁਹਾਨੂੰ ਦੇਵਾਂਗੇ ਸਾਰਿਆਂ ਨੂੰ, ਜਿਹਦੇ 'ਚ ਕੁੜੀ ਮੰਨੀ ਹੋਈ ਹੈ ਉਹ ਇਲਾਜ ਤੋਂ ਬਾਅਦ ਵੀ ਹਾਂ ਮੇਰਾ ਇਲਾਜ ਕਰਵਾਇਆ ਇਹਨਾਂ ਨੇ, ਇਹਨਾਂ ਦਾ ਕੋਈ ਗੁਨਾਹ ਨਹੀਂ ਹੈਗਾ, ਮੈਥੋਂ ਆਪ ਤੋਂ ਇਹ ਗਲਤੀ ਹੋਈ ਹੈ, ਮੈਂ ਕੋਈ ਜ਼ਹਿਰੀ- ਜ਼ਹਿਰੀਲੀ ਚੀਜ਼ ਨਿਗਲ ਲਈ, ਇਹਦਾ ਦੋਸ਼ੀ ਕੋਈ ਨਹੀਂ ਬਣਦਾ, ਮੈਂ ਖੁਦ ਦੋਸ਼ੀ ਹਾਂ, ਮੈਂ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ। ਇਹ ਵੀਡੀਓ ਸਾਡੇ ਕੋਲੇ ਹੈਗੀ ਹੈ, ਉਹਦੀਆਂ ਬਹੁਤ ਸਾਰੀਆਂ ਵੀਡੀਓ ਹੋਰ ਵੀ ਹੈ ਜਿਹੜੀਆਂ ਅਸੀਂ ਦੇਵਾਂਗੇ ਪਰਿਵਾਰ ਨਾਲ ਸੰਬੰਧਿਤ। ਪਿਛਲੀ ਵਾਰੀ ਵੀ ਪਿਛਲੇ ਸਾਲ ਉਹ ਸਪਰੇਅ ਪੀ ਗਈ ਸੀ ਇੱਕ ਵਾਰੀ। ਇਹ ਘਟਨਾ ਤੋਂ ਬਾਅਦ ਜਿਹੜਾ ਰਾਮ ਸਿੰਘ ਨੌਂ ਤਰੀਕ ਨੂੰ ਉਸ ਦਿਨ ਅਸੀਂ ਫਾਜ਼ਿਲਕਾ ਦੇ ਵਿੱਚ ਕੱਪੜੇ ਵੰਡਣ ਵਾਸਤੇ ਗਏ ਹਾਂ, ਪਹਿਲਾਂ ਕਣਕ ਲੈ ਕੇ ਗਏ ਹਾਂ, ਬਾਅਦ ਚ ਤੂੜੀ ਲੈ ਕੇ ਗਏ ਹਾਂ। ਨੌਂ ਤਰੀਕ ਨੂੰ ਅਸੀਂ ਕੱਪੜੇ ਲੈ ਕੇ ਤੁਰੇ ਆ, ਇੱਧਰੋਂ ਰਾਮ ਵੀ ਸਾਡੇ ਜਥੇ ਦੇ ਵਿੱਚ ਸੀ ਨਾਲ। ਉਹ ਉੱਥੇ ਕੱਪੜੇ ਵੰਡਦਾ ਫਿਰਦਾ, ਜਦੋਂ ਉਹਨੂੰ ਫੋਨ ਜਾਂਦਾ ਉੱਥੇ ਵੀ ਐਂ ਕਰਕੇ ਤੇਰੀ ਭਤੀਜ ਨੂੰ ਉਹਨੇ ਸਪਰੇਅ ਪੀ ਲਈ, ਉਹਨੂੰ ਉੱਥੇ ਸੁਨੇਹਾ ਜਾਂਦਾ, ਉਸ ਟਾਈਮ ਦੀ ਲੋਕੇਸ਼ਨ ਉਹਦੀ ਉੱਥੋਂ ਦੀ ਹੈ। ਉੱਥੋਂ ਉਹ ਆਉਂਦਾ ਹੈ, ਆ ਕੇ ਸਾਂਭ ਸੰਭਾਲ ਦੇ ਵਿੱਚ ਉਹ ਵੀ ਸ਼ਾਮਲ ਹੁੰਦਾ ਉਹਦੀ ਚ, ਪਰ ਉਹ ਨਹੀਂ ਬਚਦੀ ਹੈਗੀ। ਕੱਲ ਜਿਹੜੀ ਪਰਸੋਂ ਆਥਣੇ ਅਚਾਨਕ ਐਫ ਆਈ ਆਰ ਕੱਟੀ, ਕਮਾਲ ਮੰਨ ਗਏ ਅਸੀਂ।
ਤਿੰਨ ਸੌ ਛੇ ਲੱਗਦੀ ਹੈ। ਅੱਜ ਤੱਕ ਅਸੀਂ ਸੁਣਦੇ ਆਏ ਆ ਵੀ ਜਦੋਂ ਕੋਈ ਖੁਦਕਸ਼ੀ ਕਰਦਾ ਤਾਂ ਜ਼ਿੰਮੇਵਾਰ ਕੌਣ ਬਣਦਾ? ਤਿੰਨ ਸੌ ਛੇ ਵਾਲਾ ਮੁਕੱਦਮਾ ਦਰਜ ਹੁੰਦਾ ਹੈ। ਰਾਮ ਦੀ ਕੰਧ ਨਿਕਲੀ ਹੋਈ ਹੈ, ਚੁੱਲ੍ਹਾ ਅੱਡੋ ਅੱਡ ਹੈ, ਹਿਸਾਬ ਕਿਤਾਬ ਅੱਡੋ ਅੱਡ ਹੈ, ਖੇਤੀ ਅੱਡੋ ਅੱਡ ਹੈ, ਕੋਈ ਲਾਗਾ ਦੇਗਾ ਨਹੀਂ ਹੈਗਾ। ਇਹ ਖੂਨ ਦਾ ਰਿਸ਼ਤਾ ਜ਼ਰੂਰ ਹੈ ਰਾਮ ਦਾ ਉਹਨਾਂ ਨਾਲ। ਰਾਮ ਦੇ ਘਰ ਵਾਲੀ ਉਹ ਸਮੇਂ ਤੇ ਹਸਪਤਾਲ ਦੇ ਵਿੱਚ ਬੈਠੀ ਹੈ ਉਹਦੇ ਬੱਚੇ ਨੂੰ ਦਵਾਈ ਦਵਾਉਣ ਦੇ ਲਈ। ਉਹਨਾਂ ਦੋਨਾਂ ਜੀਆਂ ਨੂੰ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਇਸ ਤਰ੍ਹਾਂ ਫਸਾਇਆ ਜਾਂਦਾ ਹੈ ਜਿਵੇਂ ਕੋਈ ਬਹੁਤ ਵੱਡਾ ਦੋਸ਼ ਉਹਨਾਂ ਨੇ ਕੀਤਾ ਹੁੰਦਾ ਹੈ, ਜਿਹਦੇ ਚੋਂ ਅਸੀਂ ਸਾਡੀ ਜਥੇਬੰਦੀ ਵੱਲੋਂ ਇਹ ਗੱਲ ਨੂੰ ਉਵੇਂ ਲੈਤਾ ਹੈ, ਕਿਉਂਕਿ ਅਸੀਂ ਲਗਾਤਾਰ ਲੰਮੇ ਸਮੇਂ ਤੋਂ ਦੇਖਦੇ ਆਉਂਦੇ ਹਾਂ, ਕੋਈ ਘਟਨਾਵਾਂ ਸਾਡੇ ਨਾਲ ਵਾਪਰ ਜਾਂਦੀਆਂ, ਅਣਗੌਲਾ ਕੀਤਾ ਜਾਂਦਾ ਹੈ। ਜੇ ਸਾਡੇ ਕਿਸੇ ਵਿਅਕਤੀ ਤੋਂ ਕੋਈ ਫਰਕ ਸ਼ਰਕ ਰਹਿ ਵੀ ਜਾਂਦਾ ਹੈ, ਉਹਨੂੰ ਦੋ ਤਿੰਨ ਗੁਣੇ ਵੱਧ ਪੇਸ਼ ਕਰਕੇ ਉਹਦੀ ਜ਼ਿੰਦਗੀ ਨੂੰ ਅੰਤ ਤੱਕ ਲਿਜਾਇਆ ਜਾਂਦਾ ਹੈ। ਇਸ ਲਈ ਜਿਹੜਾ ਰਾਮ ਤੇ ਮੁਕੱਦਮਾ ਦਰਜ ਹੋਇਆ ਹੈ, ਅਸੀਂ ਇੱਥੋਂ ਦੇ ਅਧਿਕਾਰੀਆਂ ਨੂੰ, ਪੰਜਾਬ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦੇਣ ਦੇ ਲਈ ਆਏ ਹਾਂ, ਆਓ ਤੁਸੀਂ ਇਨਕੁਆਇਰੀ ਕਰ ਲਓ। ਜੇ ਰਾਮ ਉਹਦੇ ਦੋਸ਼ੀ ਸਾਬਤ ਹੁੰਦਾ, ਉਹਦਾ ਪਰਿਵਾਰ ਉਹਦੇ ਦੋਸ਼ੀ ਸਾਬਤ ਹੁੰਦਾ, ਅਸੀਂ ਪਰਚਾ ਨਹੀਂ, ਉਹਨੂੰ ਸਜ਼ਾ ਦਿਵਾਉਣ ਤੱਕ ਅੱਡ ਲੜਾਂਗੇ, ਕਿਉਂਕਿ ਸਾਡੀ ਅਸੀਂ ਵੀ ਧੀਆਂ ਭੈਣਾਂ ਵਾਲੇ ਆ। ਰਾਮ ਦੇ ਆਪ ਦੇ ਵੀ ਇੱਕ ਧੀ ਹੈਗੀ, ਉਹਦਾ ਉਹ ਭਾਈ ਜੀ ਦੀ ਨੂੰਹ ਹੈ, ਉਹਦੇ ਦੋ ਧੀਆਂ ਹੈਗੀਆਂ, ਉਹਦਾ ਇੱਕ ਭਾਈ ਇੱਥੇ ਵਿੱਚ ਬੈਠਾ ਹੈ, ਉਹਦੇ ਕੱਲੀਆਂ ਤਿੰਨ ਧੀਆਂ। ਇਹੋ ਜਿਹਾ ਪਰਿਵਾਰ ਹੈ ਸਾਡਾ, ਸ਼ਰੀਫ ਪਰਿਵਾਰ ਹੈ। ਉਹਦੀ ਪਿੰਡ ਦੇ ਵਿੱਚ ਇਨਕੁਆਇਰੀ ਕਰ ਲਓ, ਜੇ ਰਾਮ ਕਿੰਨੇ ਕਿਸੇ ਕੁੱਤੇ ਦੇ ਡਲਾ ਵੀ ਮਾਰਿਆ ਹੋਵੇ ਜਾਂ ਰਾਮ ਨੇ ਕਿਸੇ ਦੇ ਘਰ ਦੇ ਵਿੱਚ ਦਖਲਅੰਦਾਜ਼ੀ ਦੇ ਕੇ ਕਦੇ ਕੋਈ ਨੁਕਸਾਨ ਕੀਤਾ ਹੋਵੇ, ਅਸੀਂ ਉਹਦੇ ਜ਼ਿੰਮੇਵਾਰ ਰਾਮ ਨੂੰ ਠਹਿਰਾ ਕੇ ਰਾਮ ਨੂੰ ਸਜ਼ਾ ਦਿਵਾਵਾਂਗੇ। ਪਰ ਜੇ ਨਿਰਦੋਸ਼ ਨੂੰ ਸਜ਼ਾ ਮਿਲਦੀ ਹੈ, ਕਿਸੇ ਹਾਲਤ 'ਚ ਵੀ ਇਹ ਸਜ਼ਾ ਅਸੀਂ ਰਾਮ ਦੇ ਪਰਿਵਾਰ ਨੂੰ ਤੇ ਰਾਮ ਨੂੰ ਨਹੀਂ ਹੋਣ ਦੇਵਾਂਗੇ, ਕਿਉਂਕਿ ਉਹ ਨਿਰਦੋਸ਼ ਆ। ਉਹਦੇ 'ਚ ਉਹਦੇ 'ਚ ਅਸੀਂ ਵੀਡੀਓ ਵਗੈਰਾ ਤੁਹਾਡੇ ਗਰੁੱਪ ਦੇ ਵਿੱਚ ਕੱਲ ਪਾਈ ਵੀ ਹੈ। ਅੱਜ ਅਸੀਂ ਉਹ ਵੀਡੀਓ ਸਾਰੀਆਂ ਜਾਰੀ ਕਰਾਂਗੇ ਇੱਥੋਂ, ਇਹ ਤੋਂ ਬਾਅਦ, ਧਰਨੇ ਦੀ ਸਮਾਪਤੀ ਤੋਂ ਬਾਅਦ, ਤੇ ਨਾਲ ਅਸੀਂ ਇੱਕ ਅਰਜ਼ੀ ਦੇ ਕੇ ਜਾਵਾਂਗੇ ਇਨਕੁਆਰੀ ਦੀ ਖਾਤਰ। ਜੇ ਇਨਕੁਆਰੀ ਕਰਕੇ ਉਹ ਦੋਸ਼ੀਆਂ ਨੂੰ ਸਜ਼ਾ ਦਿੰਦੇ ਆ, ਬੇਦੋਸ਼ੀਆਂ ਨੂੰ ਕੱਢਦੇ ਆ, ਠੀਕ ਹੈ। ਜੇ ਆਪਦੀ ਇਸ ਜਿੱਤ ਤੇ ਬਜਿੱਦ ਹੈ ਪ੍ਰਸ਼ਾਸਨ ਤੇ ਸਰਕਾਰ, ਫਿਰ ਅਸੀਂ ਇਹ ਲੜਾਈ ਨੂੰ ਲੰਮੀ ਲੜਾਂਗੇ, ਅੰਤ ਤੱਕ ਲੜਾਂਗੇ ਤੇ ਇਹਨੂੰ ਹਰ ਹਾਲਤ ਰਾਮ ਦੇ ਪਰਿਵਾਰ ਨੂੰ ਰਾਹਤ ਦਿਵਾਵਾਂਗੇ ਇਹਦੇ ਵਿੱਚ।
ਕਾਰਨ ਕੀ ਸਮਝਦੇ ਹੋ, ਪੁਲਿਸ ਕਿਉਂ ਇਸ ਤਰ੍ਹਾਂ ਕਰ ਰਹੀ ਹੈ?
ਦੇਖੋ, ਤੁਸੀਂ ਕਮਾਲ ਮੰਨੋਗੇ, ਸਾਡੇ ਕੁਝ ਬੰਦਿਆਂ ਤੇ ਕੇਸ ਬਣਿਆ, ਪਹਿਲਾਂ ਵੀ ਬਣਦੇ ਆ ਬਹੁਤ ਸਾਰੇ ਕੇਸ, ਬਹੁਤ ਵਾਰੀ ਅਸੀਂ ਜੇਲ੍ਹਾਂ ਦੇ ਵਿੱਚ ਗਏ ਆ। ਨੌ ਦਸ ਮਹੀਨੇ ਹੋ ਗਏ, ਇੱਕ ਮਾਮੂਲੀ ਕੇਸ ਬਣਿਆ, ਉਹਦੇ ਜੋ ਅੰਦਰ ਬੈਠੇ ਉਹਨਾਂ ਦੀ ਜ਼ਮਾਨਤ ਨਹੀਂ ਹੋਣ ਦੇ ਰਹੇ। ਦੂਜੇ ਨੰਬਰ ਦੀ ਗੱਲ ਹੈ, ਜੇਠੂ ਕਿਹੜਾ ਨਿੱਕਾ, ਜਿਹਦਾ ਭਤੀਜਾ ਪੁਲਿਸ ਪੁਲਿਸ ਮੁਲਾਜ਼ਮ ਦੇ ਵਿੱਚ ਹੈ, ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹੈ, ਉਹਦੇ ਸੱਟਾਂ ਮਾਰ ਜਾਂਦੇ ਆ, ਉਹਦਾ ਕੋਈ ਹਜੇ ਤੱਕ ਫੜਨ ਫੜਾਈ ਵਾਲੀ ਗੱਲ ਹੀ ਹੈ ਨਹੀਂ, ਉਧਰਲੇ ਪਾਸੇ ਨੂੰ ਤੁਰ ਨਹੀਂ ਰਹੇ। ਆ ਬੂਟਾ ਬੱਲੋ ਹੈ, ਸਾਡਾ ਆਗੂ ਹੈ ਬਲਾਕ ਦਾ, ਉਹਦੇ ਮੁੰਡੇ ਨੂੰ ਘਰੇ ਜਾ ਕੇ ਗੁੰਡੇ ਕੁੱਟਿਆ ਏ, ਕਿਸੇ ਨੇ ਹਜੇ ਤੱਕ ਬਾਤ ਨਹੀਂ ਪੁੱਛੀ ਹੈਗੀ। ਪਰ ਸਾਡੇ ਰਾਮ ਨੂੰ ਬੇਦੋਸ਼ੇ ਨੂੰ ਚੱਕ ਕੇ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਡਾਉਣਾ, ਇਹ ਤੁਸੀਂ ਹਿਸਾਬ ਕਿਤਾਬ ਆਪ ਹੀ ਲਾ ਸ- ਲਾ ਸਕਦੇ ਹੋ, ਸਰਕਾਰ ਤੇ ਪ੍ਰਸ਼ਾਸਨ ਸਾਡੇ ਨਾਲ ਕਿਹੜੀ ਰੰਜਿਸ਼ ਕੱਢਣ ਤੇ ਲੱਗਿਆ ਹੋਇਆ।